ਠੀਕ ਠਾਕ ਜੀ।
ਹਾਂਜੀ।
ਫੋਟੋ ਸਮੇਂ ਦੀ ਕਮੀ ਹੈ।
ਅੱਜ ਤੇ ਨਾਲ ਤਾਂ ਹੈਗੇ ਆ।
ਖਿੱਚ ਲਓ ਬੱਚੇ ਦੀ, ਖਿੱਚ ਲਓ।
ਆ ਜਾਓ ਮਾੜਾ ਜਿਹਾ, ਤੁਸੀਂ ਘਰੇ ਹੋ ਕੇ ਚੱਲ, ਇੱਥੇ ਹੀ ਖੜ ਜਾਂਦੇ। ਆ ਬਸ ਬਸ। ਪਾਲ ਖਰੌਡ ਜੀ ਮਿਲੇ ਸੀਗੇ ਰੋਡ ਤੇ ਤੇ ਉੱਥੇ ਲਚਕਾਣੀ ਪਿੰਡ ਵਾਲੇ।
ਪਟਿਆਲਾ ਤੋਂ ਅੱਗੇ ਜਿਹੜਾ ਮਲੇਰਕੋਟਲੇ ਤੋਂ ਡੇਹਲੋਂ, ਡੇਹਲੋਂ ਤੋਂ ਲੁਧਿਆਣੇ ਵਾਲਾ ਜਿਹੜਾ ਰੋਡ ਆ, ਇੱਥੇ ਅਸੀਂ ਖੜੇ ਇੱਧਰਲੇ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਆਲਮਗੀਰ ਦਾ ਜਿਹੜਾ ਦਰਵਾਜ਼ਾ, ਅਸੀਂ ਇੱਥੇ ਅੱਜ ਜਿਹੜਾ ਪਹੁੰਚੇ ਹਾਂ ਜੀ ਇੱਕ ਬਜ਼ੁਰਗਾਂ ਨੂੰ ਲੈਣ ਲਈ। ਤੁਸੀਂ ਸਾਰੇ ਭੈਣ ਭਰਾ ਦੇਖ ਰਹੇ ਹੋ।
ਹੋਰ ਦੱਸੋ ਸਭ ਚੜ੍ਹ
ਦੂਰੋਂ ਦੇਖਦੇ ਆ।
ਆ ਜਾਓ, ਘਰ ਨੂੰ ਹੋ ਕੇ ਜਾਂਦੇ, ਚਾਹ ਪਾਣੀ ਪੀ ਕੇ ਜਾਂਦੇ।
ਨਹੀਂ, ਕੋਈ ਨਹੀਂ, ਕੋਈ ਨਾ, ਕੋਈ ਹੁਣ ਸੰਗਤ ਵੇਟ ਕਰ ਰਹੀ ਹੈ ਜੀ।
ਪਿੰਡ ਨੂੰ ਚੱਲੇ?
ਹਾਂਜੀ।
ਪਿੰਡ ਨੂੰ ਚੱਲੇ?
ਹਾਂਜੀ, ਹੁਣ ਲ- ਪਟਿਆਲੇ ਚਲੇ ਲਚਕਾਣੀ ਜੀ।
ਆ ਜਾਓ ਫਿਰ।
ਅੱਛਾ।
ਠੀਕ ਠਾਕ ਜੀ।
ਹਾਂਜੀ।
ਫੋਟੋ ਸਮੇਂ ਦੀ ਕਮੀ ਹੈ।
ਅੱਜ ਤੇ ਨਾਲ ਤਾਂ ਹੈਗੇ ਆ।
ਖਿੱਚ ਲਓ ਬੱਚੇ ਦੀ, ਖਿੱਚ ਲਓ।
ਆ ਜਾਓ ਮਾੜਾ ਜਿਹਾ, ਤੁਸੀਂ ਘਰੇ ਹੋ ਕੇ ਚਲੇ ਜਾਂਦੇ ਦੋ ਮਿੰਟ, ਉੱਥੋਂ ਘੁਮਾ ਲੈਂਦੇ, ਰੋਟੀ ਖਾ ਕੇ ਚਲੇ ਜਾਂਦੇ।
ਨਹੀਂ, ਹੁਣ ਨਹੀਂ, ਪਤਾ ਕੀ ਹੈ, ਸੰਗਤ ਨਾ ਪਟਿਆਲੇ ਵੇਟ ਕਰ ਰਹੀ ਹੈ। ਅਸੀਂ ਕੱਲ ਦੇ ਨਿਕਲੇ ਹੋਏ ਆ ਜੀ।
ਬਸਾਂ ਤਾਂ ਆਇਓ।
ਅੱਛਾ ਜੀ।
ਹਾਂਜੀ, ਵੇ ਕਦੇ ਫੇਰ ਸੀ ਤੁਸੀਂ ਆਇਓ ਸਾਡੇ ਕੋਲ ਪਹਿਲਾਂ ਜੀ। ਅਸੀਂ ਨਾ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਹਾਂ, ਬੇਟੀਆਂ ਨੇ ਨਾਲ ਮੇਰੀਆਂ ਜੀ, ਤਾਂ ਕਰਕੇ ਜੀ ਕੱਲ ਦੇ ਨਿਕਲੇ ਹੋਏ ਆ ਜੀ।
ਹਾਂਜੀ, ਜ਼ਰੂਰ। ਅੱਛਾ ਜੀ। ਠੀਕ ਠੀਕ ਆ, ਐਂ ਤੁਸੀਂ ਕਰਾ ਲਓ।
ਧੰਨਵਾਦ ਜੀ ਬਾਈ, ਬਹੁਤ
ਜਲਦੀ ਕਰੋ, ਜਾਮ ਲੱਗ ਜਾਣਾ।
ਧੰਨਵਾਦ, ਧੰਨਵਾਦ ਜੀ। ਧੰਨਵਾਦ ਜੀ।
ਆ ਬਸ ਬਸ, ਮੈਂ ਕਰਾ ਲਊ। ਹਾਂ,
ਸਾਡੇ ਕੋਲੇ ਕਦੇ ਪਟਿਆਲੇ ਆਏ, ਜ਼ਰੂਰ ਮਿਲ ਕੇ ਜਾਇਓ ਜੀ।
ਚਲੋ ਆ ਜਾਓ। ਪਾਲ ਖਰੌਡ ਜੀ ਮਿਲੇ ਸੀਗੇ ਰੋਡ ਤੇ ਤੇ ਉੱਥੇ ਲਚਕਾਣੀ ਪਿੰਡ ਵਾਲੇ। ਲਚਕਾਣੀ ਪਿੰਡ ਵਾਲੇ ਆਪਣਾ ਫਰਜ਼ ਸੇਵਾ ਸੁਸਾਇਟੀ ਵਾਲੇ ਮਿਲੇ ਸੀਗੇ, ਆਸ਼ਰਮ ਵਾਲੇ ਪਾਲ ਜੀ। ਇਹਨਾਂ ਨਾਲ ਮਿਲ ਕੇ ਬਹੁਤ ਚੰਗਾ ਲੱਗਿਆ। ਇਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਵਾ, ਜਿਵੇਂ ਕਿ ਹਨਾ ਬੇਘਰ ਹੁੰਦੇ ਆ, ਉਹਨਾਂ ਦੀ ਸੇਵਾ ਕਰਦੇ ਆ। ਤੁਸੀਂ ਵੀ ਹਨਾ ਬਹੁਤ ਵੀਡੀਓ ਇਹਨਾਂ ਦੀਆਂ ਦੇਖੀਆਂ ਹੋਣਗੀਆਂ। ਮੈਂ ਜਲਦੀ ਇਹਨਾਂ ਦੇ ਕੋਲੇ ਪਟਿਆਲੇ ਵੀ ਜਾ ਕੇ ਆਉਂਗਾ, ਲਚਕਾਣੀ ਪਿੰਡ, ਕਿਉਂਕਿ ਮੈਨੂੰ ਇਹ ਬਹੁਤ ਵਧੀਆ ਲੱਗਦੇ ਆ ਤੇ ਦੂਸਰੇ ਮਨੁੱਖਤਾ ਦੀ ਸੇਵਾ ਵਾਲੇ ਸਭ ਤੋਂ ਵਧੀਆ ਕੰਮ ਕਰਦੇ ਨੇ, ਸਭ ਤੋਂ ਵੱਡੀ ਸੇਵਾ ਕਰਦੇ ਨੇ। ਜਲਦੀ ਆਪਾਂ ਇਹਨਾਂ ਨੂੰ ਮਿਲ ਕੇ ਵੀ ਆਵਾਂਗੇ।